ਫਗਵਾੜਾ ਦੇ ਰਾਜਾ ਗਾਰਡਨ ਦੀ ਇੱਕ ਵੀਡੀਓ ਬੜੀ ਹੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਦੋ ਸਨੈਚਰਬਾਜ਼ ਕਿਸ ਤਰ੍ਹਾਂ ਮੋਟਰਸਾਈਕਲ ਤੇ ਆਉਂਦੇ ਨੇ ਅਤੇ ਘਰ ਦੇ ਬਾਹਰ ਬੈਠੀ ਮਹਿਲਾ ਦੇ ਗਲ 'ਚ ਪਾਈ ਸੋਨੇ ਦੀ ਚੈਨ ਝਪਟ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਹਨ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਅਤੇ ਘਟਨਾ ਨੂੰ ਅੰਜਾਮ ਦੇਣ ਵਾਲੇ ਦੋ ਸਨੈਚਰਾਂ ਦੀ ਫੋਟੋ ਵੀ ਸਾਫ਼-ਸਾਫ਼ ਸਾਹਮਣੇ ਦਿਖਾਈ ਦੇ ਰਹੀ ਹੈ। ਇਸ ਸੰਬੰਧੀ ਥਾਣਾ ਸਤਨਾਮਪੁਰਾ ਵਿਖੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਪੁਲਿਸ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਇਹਨਾਂ ਦੋ ਝਪਟਮਾਰਾਂ ਦੀ ਭਾਲ ਕਰ ਰਹੀ ਹੈ।
ਹਾਂਜੀ, ਕੀ ਨਾਮ ਆ ਸਰ ਤੁਹਾਡਾ?
ਮੇਰਾ ਨਾਮ ਹਰਿੰਦਰ ਸਿੰਘ।
ਹਰਿੰਦਰ ਸਿੰਘ ਜੀ, ਜਿਹੜੀ ਕੱਲ੍ਹ ਦਾ ਇੰਸੀਡੈਂਟ ਹੋਇਆ, ਉਹ ਕੀ ਵਾਕਾ ਹੋਇਆ ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਆ ਜੀ?
ਅਸੀਂ ਰਾਜਾ ਗਾਰਡਨ 'ਚ ਰਹਿੰਦੇ ਹਾਂ ਜੀ। ਉੱਥੇ ਮੇਰੀ ਵਾਈਫ ਤੇ ਨਾਲ ਸਾਡੇ ਗੁਆਂਢੀ, ਉਹ ਬਾਹਰ ਧੁੱਪ ਸੇਕਦੇ ਸੀਗੇ।
ਹਾਂਜੀ। ਅੱਛਾ ਜੀ।
ਦੁਪਹਿਰੇ ਤਕਰੀਬਨ 1 ਵਜੇ ਦੀ ਗੱਲ ਹੈ ਜੀ।
ਅੱਛਾ ਜੀ।
ਤੇ ਪਹਿਲਾਂ ਦੋ ਜਣੇ ਆਉਂਦੇ ਆ, ਇੱਕ ਜਣਾ ਪਿੱਛੇ ਖੜ੍ਹ ਜਾਂਦਾ ਮੋਟਰਸਾਈਕਲ 'ਤੇ।
ਹਾਂਜੀ।
ਇੱਕ ਜਣਾ ਆ ਕੇ ਪੁੱਛਦਾ ਹੈ ਕਿ ਇੱਥੇ ASI ਦਾ ਘਰ ਕਿੱਥੇ ਆ?
ਅੱਛਾ ਜੀ।
ਉਹਨਾਂ ਨੇ ਨਾ ਕਰਤੀ ਵੀ ਸਾਨੂੰ ਨਹੀਂ ਪਤਾ ਹੈਗਾ।
ਅੱਛਾ ਜੀ।
ਉਹ ਫਿਰ ਚਲ ਗਏ। 10-15 ਮਿੰਟ ਬਾਅਦ ਦੁਬਾਰਾ ਆ ਗਏ ਦੋਨੇ ਜਣੇ।
ਅੱਛਾ ਜੀ, ਉਹੀ ਮੁੰਡੇ ਦੁਬਾਰਾ ਆ ਗਏ?
ਉਹੀ ਮੁੰਡੇ ਦੁਬਾਰਾ ਆ ਗਏ ਤੇ ਇੱਕ ਥੋੜ੍ਹਾ ਜਿਹਾ ਪਿੱਛੇ ਖੜ੍ਹ ਗਿਆ ਫਿਰ।
ਹਾਂਜੀ।
ਮੋਟਰਸਾਈਕਲ ਸਟਾਰਟ ਕੀਤਾ ਉਹਨੇ, ਰੱਖਿਆ।
ਹਾਂਜੀ। ਹਾਂਜੀ।
ਤੇ ਇਹ ਜਿਹੜਾ ਸੀਗਾ, ਇਹ ਦਾਤ ਲੈ ਕੇ ਇਹਨਾਂ ਵੱਲ ਆ ਗਿਆ।
ਅੱਛਾ ਜੀ, ਤੁਹਾਡੀ ਮਿਸਿਸ ਵੱਲ ਆ ਗਿਆ ਜੀ?
ਮਿਸਿਸ ਦੇ ਨਾਲ ਗਵਾਂਢੀ ਜਿਹੜੇ ਬੈਠੇ ਸੀ, ਉਹਦਾ ਨਾਂ ਸਰੋਜ ਸੰਘਰ ਆ।
ਅੱਛਾ ਜੀ।
ਤੇ ਉਹਨਾਂ ਨੇ ਦਾਤ ਇੱਦਾਂ ਲਹਿਰਾਇਆ, ਪਰ ਮਾਰਿਆ ਨਹੀਂ ਸੀਗਾ।
ਹਾਂਜੀ। ਅੱਛਾ ਜੀ।
ਉਹ ਤੋਂ ਬਾਅਦ ਉਹਨਾਂ ਨੇ ਉਹਦੇ ਜਿਹੜੇ ਗਵਾਂਢੀ ਆ, ਉਹਨਾਂ ਦੇ ਗਲ ਨੂੰ ਪੈ ਗਿਆ।
ਅੱਛਾ ਜੀ।
ਉਹ ਪਿੱਛੇ ਨੂੰ ਗਿਰ ਗਏ।
ਹਾਂਜੀ।
ਉਹ ਗਿਰਨ ਦੇ ਲਈ ਉਹਦਾ ਜਿਹੜਾ ਹੱਥ ਪਿਆ ਨਹੀਂ ਆ ਚੈਨੀ ਨੂੰ।
ਅੱਛਾ ਜੀ।
ਤਾਂ ਮੇਰੀ ਵਾਈਫ ਨਾਲ ਬੈਠੇ ਸੀ, ਉਹਨਾਂ ਦੇ ਖੱਬੇ ਹੱਥ ਨਾਲ ਫੜ ਕੇ ਦੌੜ ਗਿਆ ਉਹ, ਮੋਟਰਸਾਈਕਲ 'ਤੇ ਬਹਿ ਗਿਆ।
ਕੀ ਨਾਮ ਆ ਤੁਹਾਡੀ ਵਾਈਫ ਦਾ?
ਹਰਜੀਤ ਕੌਰ।
ਅੱਛਾ ਜੀ, ਤੇ ਉਹਨਾਂ ਦੇ ਚੈਨੀ ਲਾਹ ਲਈ ਫਿਰ ਉਹਨਾਂ ਨੇ?
ਉਹਨਾਂ ਨੇ ਚੈਨੀ ਲਾਹ ਲਈ।
ਅੱਛਾ ਜੀ।
ਤੇ ਲੈ ਗਏ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਕੁ ਤੋਲੇ ਦੀ ਚੈਨੀ ਸੀ ਜੀ?
ਹੋਊਗੀ 1.5 ਤੋਲੇ ਦੀ, 1.5 ਤੋਲਾ।
ਅੱਛਾ ਜੀ, ਤੇ ਕੋਈ ਤੁਸੀਂ ਪੁਲਿਸ ਰਿਪੋਰਟ ਕੀਤੀ ਹੈ ਜੀ?
ਪੁਲਿਸ ਰਿਪੋਰਟ ਕਰਤੀ ਹੈ ਜੀ।
ਤੇ ਕੋਈ ਆਇਆ ਤੁਹਾਡੇ ਕੋਲ ਕੋਈ ਪੁੱਛਣ?
ਪੁਲਿਸ ਵਾਲੇ ਆਏ ਸੀਗੇ, ਉਸੇ ਵੇਲੇ ਆ ਗਏ ਸੀ।
ਅੱਛਾ ਜੀ।
ਤੇ ਉਹਨਾਂ ਨੇ ਇਨਕੁਆਇਰੀ ਕੀਤੀ, ਕੈਮਰੇ ਕੁਮਰੇ ਦੇਖੇ ਆ।
ਅੱਛਾ ਜੀ।
ਉਹਨਾਂ ਦੀ ਫੋਟੋ ਫਾਟੋ ਆਈਆਂ, ਸਾਰਾ ਕੁਝ।
ਹਾਂਜੀ। ਤੇ ਹਜੇ ਤੱਕ ਕੋਈ ਫੜ ਨਹੀਂ ਹੋਇਆ ਨਾ ਕੋਈ?
ਨਹੀਂ, ਹਾਲੇ ਕੋਈ ਫੜ ਨਹੀਂ ਹੋਇਆ।
ਚਲੋ।
ਕਹਿੰਦੇ ਆ ਟੀਮਾਂ ਭੇਜੀਆਂ ਆ ਜੀ।
ਹਾਂਜੀ।
ਉਹ ਤੋਂ ਬਾਅਦ ਦੇਖਦੇ ਆ ਕਿੱਦਾਂ ਹੁੰਦੀ ਆ। ਇੱਕ ਦੋ ਦਿਨ ਚ ਕਹਿੰਦੇ ਸੀ ਰਿਜ਼ਲਟ ਮਿਲ ਜਾਊਗਾ ਕੋਈ ਨਾ ਕੋਈ।
ਚਲੋ।
ਕਰਕੇ ਉਹਨਾਂ ਨੇ ਨਾ ਤਾਂ ਕੋਈ ਮੂੰਹ ਤੇ ਕੱਪੜਾ ਬੰਨ੍ਹਿਆ ਸੀ।
ਹਾਂਜੀ, ਫੇਸ ਸਾਫ਼ ਕਲੀਅਰ ਉਹਨਾਂ ਦੇ।
ਐਨ ਫੇਸ ਸਾਫ਼ ਦਿਖਦੇ ਆ ਜੀ। ਕੋਈ ਨਹੀਂ ਸੀਗਾ ਇਦਾਂ ਦਾ ਵੀ ਉਹਨਾਂ ਇਹੀ ਆ ਜੀ, ਇੱਕ ਤਾਂ ਇਦਾਂ ਦੇ ਜਿਹੜੇ ਅਨਸਰ ਆ ਉਹਨਾਂ ਨੂੰ ਫੜਿਆ ਜਾਵੇ।
ਕੀ ਮੰਗ ਆ ਤੁਹਾਡੀ ਫੇਰ ਪ੍ਰਸ਼ਾਸਨ ਤੋਂ? ਹਾਂਜੀ।
ਦੂਜਾ ਸਾਡਾ ਨੁਕਸਾਨ ਆ, ਉਹਦੀ ਭਰਪਾਈ ਹੋਵੇ।
ਹਾਂਜੀ।
ਸਾਡਾ ਜੋ ਸਾਡੀ ਚੀਜ਼ ਆ ਸਾਨੂੰ ਮਿਲ ਜਾਵੇ।
ਠੀਕ ਹੈ ਜੀ।
ਹਾਂਜੀ।
ਸ਼ੁਕਰੀਆ ਜੀ। ਹਾਂਜੀ, ਕੀ ਨਾਮ ਆ ਸਰ ਤੁਹਾਡਾ?
ਮੇਰਾ ਨਾਮ ਹਰਿੰਦਰ ਸਿੰਘ।
ਹਰਿੰਦਰ ਸਿੰਘ ਜੀ, ਜਿਹੜੀ ਕੱਲ੍ਹ ਦਾ ਇੰਸੀਡੈਂਟ ਹੋਇਆ, ਉਹ ਕੀ ਵਾਕਾ ਹੋਇਆ ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਆ ਜੀ?
ਅਸੀਂ ਰਾਜਾ ਗਾਰਡਨ 'ਚ ਰਹਿੰਦੇ ਹਾਂ ਜੀ। ਉੱਥੇ ਮੇਰੀ ਵਾਈਫ ਤੇ ਨਾਲ ਸਾਡੇ ਗੁਆਂਢੀ, ਉਹ ਬਾਹਰ ਧੁੱਪ ਸੇਕਦੇ ਸੀਗੇ।
ਹਾਂਜੀ। ਅੱਛਾ ਜੀ।
ਦੁਪਹਿਰੇ ਤਕਰੀਬਨ 1 ਵਜੇ ਦੀ ਗੱਲ ਹੈ ਜੀ।
ਅੱਛਾ ਜੀ।
ਤੇ ਪਹਿਲਾਂ ਦੋ ਜਣੇ ਆਉਂਦੇ ਆ, ਇੱਕ ਜਣਾ ਪਿੱਛੇ ਖੜ੍ਹ ਜਾਂਦਾ ਮੋਟਰਸਾਈਕਲ 'ਤੇ।
ਹਾਂਜੀ।
ਇੱਕ ਜਣਾ ਆ ਕੇ ਪੁੱਛਦਾ ਹੈ ਕਿ ਇੱਥੇ ASI ਦਾ ਘਰ ਕਿੱਥੇ ਆ?
ਅੱਛਾ ਜੀ।
ਉਹਨਾਂ ਨੇ ਨਾ ਕਰਤੀ ਵੀ ਸਾਨੂੰ ਨਹੀਂ ਪਤਾ ਹੈਗਾ।
ਅੱਛਾ ਜੀ।
ਉਹ ਫਿਰ ਚਲ ਗਏ, 10-15 ਮਿੰਟ ਬਾਅਦ ਦੁਬਾਰਾ ਆ ਗਏ ਦੋਨੇ ਜਣੇ।
ਅੱਛਾ ਜੀ, ਉਹੀ ਮੁੰਡੇ ਦੁਬਾਰਾ ਆ ਗਏ?
ਇੱਕ ਉਹੀ ਮੁੰਡੇ ਦੁਬਾਰਾ ਆ ਗਏ ਅਤੇ ਇੱਕ ਥੋੜ੍ਹਾ ਜਿਹਾ ਪਿੱਛੇ ਖੜ੍ਹ ਗਿਆ, ਫਿਰ ਮੋਟਰਸਾਈਕਲ ਸਟਾਰਟ ਕੀਤਾ ਉਹਨੇ, ਰੱਖਿਆ ਅਤੇ ਇਹ ਜਿਹੜਾ ਸੀਗਾ ਇਹ ਦਾਤ ਲੈ ਕੇ ਇਹਨਾਂ ਵੱਲ ਆ ਗਿਆ।
ਹਾਂਜੀ। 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 ਅੱਛਾ ਜੀ, ਤੁਹਾਡੀ ਮਿਸਿਸ ਵੱਲ ਆ ਗਿਆ ਜੀ?
ਮਿਸਿਸ ਦੇ ਨਾਲ ਗੁਆਂਢੀ ਜਿਹੜੇ ਬੈਠੇ ਸੀ, ਉਹਦਾ ਨਾਂ ਸਰੋਜ ਸੰਘਰ ਆ।
ਅੱਛਾ ਜੀ।
ਅਤੇ ਉਹਨਾਂ ਨੇ ਦਾਤ ਇੱਦਾਂ ਲਹਿਰਾਇਆ, ਪਰ ਮਾਰਿਆ ਨਹੀਂ ਸੀਗਾ।
ਹਾਂਜੀ। ਅੱਛਾ ਜੀ।
ਉਹ ਤੋਂ ਬਾਅਦ ਉਹਨਾਂ ਨੇ ਉਹਦੇ ਜਿਹੜੇ ਗੁਆਂਢੀ ਆ ਉਹਨਾਂ ਦੇ ਗਲ ਨੂੰ ਪੈ ਗਿਆ।
ਅੱਛਾ ਜੀ।
ਉਹ ਪਿੱਛੇ ਨੂੰ ਗਿਰ ਗਏ।
ਹਾਂਜੀ।
ਉਹ ਗਿਰਨ ਦੇ ਲਈ ਉਹਦਾ ਜਿਹੜਾ ਹੱਥ ਪਿਆ ਨਹੀਂ ਆ ਚੈਨੀ ਨੂੰ, ਤਾਂ ਮੇਰੀ ਵਾਈਫ ਨਾਲ ਬੈਠੇ ਸੀ, ਉਹਨਾਂ ਦੇ ਖੱਬੇ ਹੱਥ ਨਾਲ ਫੜ ਕੇ ਦੌੜ ਗਿਆ, ਉਹ ਮੋਟਰਸਾਈਕਲ 'ਤੇ ਬਹਿ ਗਿਆ।
ਅੱਛਾ ਜੀ। ਅੱਛਾ ਜੀ। ਕੀ ਨਾਮ ਆ ਤੁਹਾਡੀ ਵਾਈਫ ਦਾ?
ਹਰਜੀਤ ਕੌਰ।
ਅੱਛਾ ਜੀ, ਅਤੇ ਉਹਨਾਂ ਦੇ ਚੈਨੀ ਲਾ ਲਈ ਫਿਰ ਉਹਨਾਂ ਨੇ?
ਉਹਨਾਂ ਨੇ ਚੈਨੀ ਲਾ ਲਈ ਅਤੇ ਲੈ ਗਏ।
ਅੱਛਾ ਜੀ। ਅਤੇ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਕੁ ਤੋਲੇ ਦੀ ਚੈਨੀ ਸੀ ਜੀ?
ਹੋਊਗੀ 1.5 ਤੋਲੇ ਦੀ, 1.5 ਤੋਲਾ, 1.5 ਤੋਂ।
ਅੱਛਾ ਜੀ, ਅਤੇ ਕੋਈ ਤੁਸੀਂ ਪੁਲਿਸ ਰਿਪੋਰਟ ਕੀਤੀ ਹੈ ਜੀ?
ਪੁਲਿਸ ਰਿਪੋਰਟ ਕਰਤੀ ਹੈ ਜੀ।
ਅਤੇ ਕੋਈ ਆਇਆ ਤੁਹਾਡੇ ਕੋਲ ਕੋਈ ਪੁੱਛਣ ਪੁੱਛ ਗਿੱਛ ਕਰਨ?
ਪੁਲਿਸ ਵਾਲੇ ਆਏ ਸੀਗੇ, ਉਸੇ ਵੇਲੇ ਆ ਗਏ ਸੀ ਅਤੇ ਉਹਨਾਂ ਨੇ ਇਨਕੁਆਇਰੀ ਕੀਤੀ, ਕੈਮਰੇ ਕੂਮਰੇ ਦੇਖੇ ਆ, ਉਹਨਾਂ ਦੀ ਫੋਟੋ ਫਾਟੋ ਆਈਆਂ, ਸਾਰਾ ਕੁਛ।
ਅੱਛਾ ਜੀ। ਅੱਛਾ ਜੀ। ਹਾਂਜੀ, ਅਤੇ ਹਜੇ ਤੱਕ ਕੋਈ ਫੜ ਨਹੀਂ ਹੋਇਆ ਨਾ ਕੋਈ?
ਅਤੇ ਹੁਣ ਨਹੀਂ, ਹਾਲੇ ਕੋਈ ਫੜ ਨਹੀਂ ਹੋਇਆ।
ਚਲੋ।
ਕਹਿੰਦੇ ਆ ਟੀਮਾਂ ਭੇਜੀਆਂ ਆ ਜੀ, ਉਹ ਤੋਂ ਬਾਅਦ ਦੇਖਦੇ ਆ ਕਿੱਦਾਂ ਹੁੰਦੀ ਆ।
ਹਾਂਜੀ।
ਇੱਕ ਦੋ ਦਿਨ 'ਚ ਕਹਿੰਦੇ ਸੀ ਰਿਜ਼ਲਟ ਮਿਲ ਜਾਊਗਾ ਕੋਈ ਨਾ ਕੋਈ।
ਠੀਕ ਆ ਜੀ। ਚਲੋ।
ਕਰਕੇ ਉਹਨਾਂ ਨੇ ਨਾ ਤਾਂ ਕੋਈ ਮੂੰਹ 'ਤੇ ਕੱਪੜਾ ਬੰਨ੍ਹਿਆ ਸੀ, ਨਾ ਐਨ ਫੇਸ ਸਾਫ਼ ਦਿਖਦੇ ਆ ਜੀ।
ਹਾਂਜੀ, ਫੇਸ ਕਲੀਅਰ ਆ ਉਹਨਾਂ ਦੇ? ਹੂੰ।
ਕੋਈ ਨਹੀਂ ਸੀਗਾ ਇੱਦਾਂ ਦਾ ਵੀ ਉਹਨਾਂ ਨੇ ਲੁਕੋਣਾ।
ਕੀ ਮੰਗ ਆ ਤੁਹਾਡੀ ਫਿਰ ਪ੍ਰਸ਼ਾਸਨ ਤੋਂ ਇਸ ਇੰਸੀਡੈਂਟ ਨੂੰ?
ਵਾ ਇਹੀ ਆ ਜੀ, ਇੱਕ ਤਾਂ ਇੱਦਾਂ ਦੇ ਜਿਹੜੇ ਅਨਸਰ ਆ ਉਹਨਾਂ ਨੂੰ ਫੜਿਆ ਜਾਵੇ, ਦੂਜਾ ਸਾਡਾ ਨੁਕਸਾਨ ਆ ਉਹਨੂੰ ਉਹਦੀ ਭਰਪਾਈ ਹੋਵੇ, ਸਾਡਾ ਜੋ ਸਾਡੀ ਚੀਜ਼ ਆ ਸਾਨੂੰ ਮਿਲ ਜਾਵੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਸ਼ੁਕਰੀਆ ਜੀ।